ਗੇੜੇ ਦੇਈ ਜਾਂਦੇ ਆਗੇ, ਵਧੀਆ ਨਜ਼ਾਰੇ ਲਈ ਜਾਂਦੇ ਆਗੇ।
ਮਾਹੌਲ ਇੱਕ ਨੰਬਰ ਚ ਜੀ।
ਹੋਰ ਦੱਸੋ ਤੁਸੀਂ ਖਾਣਾ ਪੀਣਾ ਜੀ?
ਕੀ ਕਿਹਾ ਸੀ ਮਾਹੌਲ?
ਮੈਂ ਇੱਕ ਨੰਬਰ ਚ ਵਧੀਆ ਜੀ ਮਾਹੌਲ।
ਇੱਕ ਨੰਬਰ ਚੱਲ ਰਿਹਾ ਜੀ ਉਰੇ ਜੀ।
ਕੀ ਇਹ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਵੀਰੇ ਇੱਥੇ?
ਫਤਿਹ ਸਿੰਘ, ਜੋਰਾਵਰ ਸਿੰਘ, ਇੱਕ ਜੋਰਾਵਰ।
ਇਤਿਹਾਸ ਪਤਾ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਤੁਹਾਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਕੀ ਹੈ ਜੀ?
ਹਰਮਨ ਸਿੰਘ।
ਇਤਿਹਾਸ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ?
ਹਾਂਜੀ।
ਜੀ, ਕੀ ਨਾਮ ਹੈ ਜੀ?
ਰਜਿੰਦਰ ਸਿੰਘ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਹਾਂਜੀ।
ਕੀ ਹੋਇਆ ਸੀਗਾ ਜੀ?
ਤੇ
ਨਹੀਂ ਵੀਰੇ, ਹੱਸਣੇ ਵਾਲੀ ਗੱਲ ਨਹੀਂ ਹੋਈ ਇੱਥੇ। ਕੀ ਹੋਇਆ ਸੀ ਇੱਥੇ ਦਾ ਇਤਿਹਾਸ ਪਤਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦਾ?
ਨਾ ਜੀ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ ਜੀ।
ਇਸ ਧਰਤੀ ਦਾ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਨਾ ਜੀ, ਪਤਾ ਨਹੀਂ।
ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਨਹੀਂ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਜੀ?
ਨਹੀਂ।
ਕੀ ਹੋਇਆ ਸੀ ਪਤਾ ਨਹੀਂ ਇੱਥੇ? ਇਤਿਹਾਸ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ? ਕੀ ਹੋਇਆ ਸੀਗਾ ਜੀ?
ਵੱਡੇ ਜੋਰਾਵਰ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਫਤਿਹ ਸਿੰਘ ਤੇ ਜੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ ਜੀ।
ਹਾਂਜੀ।
ਹਾਂਜੀ।
ਕੀ ਹੋਇਆ ਸੀਗਾ ਜੀ?
ਇੱਥੇ ਇਹਨਾਂ ਨੇ ਮੰਨ ਕੇ ਚਲੋ ਵੀ ਨੀਹਾਂ ਚਿੰਤੇ ਸੀਗਾ ਆਪਣੇ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਹਿਬਜ਼ਾਦਿਆਂ ਦਾ ਸ਼ਹੀਦ ਕੀਤਾ ਗਿਆ।
ਠੀਕ ਹੈ ਜੀ। ਕੀ ਨਾਮ ਹੈ ਜੀ?
ਸ਼ਨੀ।
ਠੀਕ ਹੈ, ਇਤਿਹਾਸ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ? ਇੱਧਰ ਆ ਜਾਓ।
16।
ਪਤਾ ਇਤਿਹਾਸ ਜੀ?
ਨਹੀਂ ਵੀਰੇ ਬਾਬਾ, ਉਹਨਾਂ ਨੂੰ ਪੁੱਛ ਲਓ।
ਇੱਥੇ ਛੋਟੇ ਸਾਹਿਬਜ਼ਾਦੇ ਨੂੰ ਲਿਆਂਦਾ ਗਿਆ ਸੀ, ਡੰਡੇ ਬੁਰਜੀ ਰੱਖਿਆ ਗਿਆ ਸੀ। ਹਾਂਜੀ।
ਅੱਗੇ ਜੀ?
ਅੱਗੇ ਨਹੀਂ ਮੈਨੂੰ ਪਤਾ ਜੀ।
ਨਹੀਂ, ਹੋਇਆ ਕੀ ਸੀਗਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ?
ਦੱਸ ਭਾਲਿਆ।
ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ।
ਕਿਹੜੇ ਸਾਹਿਬਜ਼ਾਦੇ ਸੀਗੇ ਜੀ ਨਾਮ?
ਜੋਰਾਵਰ ਸਿੰਘ, ਫਤਿਹ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਪਕੌੜੇ ਖਾ ਰਹੇ ਹੋ?
ਹਾਂਜੀ।
ਠੀਕ ਹੈ, ਤੇ ਤੁਹਾਨੂੰ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ, ਕੀ ਹੋਇਆ ਸੀ ਇੱਥੇ?
ਉਹ ਜੀ ਨਹੀਂ ਪਤਾ ਜੀ।
ਹੈ ਜੀ? ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਕਰਮਦੀਪ ਸਿੰਘ।
ਸਿੰਘ ਜੀ।
ਹੈ ਜੀ?
ਕੂਚੂ ਸਿੰਘ ਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਭੋਪਾਲ ਕਲਾਂ ਤੋਂ ਜੀ।
ਇਹ ਕਿੱਥੇ ਗਏ?
ਮਾਨਸਾ ਜੀ।
ਮਾਨਸਾ ਏਰੀਆ ਜੀ, ਭੈਣੀ ਬਾਗੇ ਤੋਂ ਆਏ ਆਂਗੇ। ਐਡੀ ਦੂਰ ਟਰੱਕ ਤੇ ਆਏ ਆ, ਹੁਣ ਗੇੜੇ ਦੇਈ ਜਾਂਦੇ ਆਂਗੇ, ਵਧੀਆ ਨਜ਼ਾਰੇ ਲਈ ਜਾਂਦੇ ਆਂਗੇ।
ਮਾਹੌਲ ਇੱਕ ਨੰਬਰ ਚ ਜੀ।
ਹੋਰ ਦੱਸੋ ਤੁਸੀਂ ਖਾਣਾ ਪੀਣਾ ਜੀ?
ਕੀ ਕਿਹਾ ਸੀ ਮਾਹੌਲ?
ਮੈਂ ਇੱਕ ਨੰਬਰ ਚ ਵਧੀਆ ਜੀ ਮਾਹੌਲ।
ਇੱਕ ਨੰਬਰ ਚੱਲ ਰਿਹਾ ਜੀ ਉਰੇ ਜੀ।
ਹਾਂਜੀ, ਕੁਛ ਖਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ Unlimited Gyan ਤੇ ਇੱਕ ਹੋਰ ਉਪਰਾਲਾ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਤੁਹਾਡੇ ਤੱਕ ਸੰਗਤਾਂ ਦੇ ਨਾਲ ਕੀਤੇ ਗਏ ਸਵਾਲ ਜਵਾਬ ਲੈ ਕੇ ਆਉਂਦੇ ਆ, ਤੇ ਬਹੁਤ ਸਾਰੇ ਸੰਗਤਾਂ ਦੇ ਮੈਸੇਜ ਤੇ ਕਮੈਂਟ ਆ ਰਹੇ ਸੀ ਕਿ ਕਾਫੀ ਜੋ ਸੰਗਤਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਜੋ ਕਿ ਸਿਰਫ ਲੰਗਰ ਛਕਣ ਦੇ ਲਈ ਹੀ ਆਉਂਦੇ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਦੋਸਤਾਂ ਦੇ ਮੈਸੇਜ ਆਏ, ਕਮੈਂਟ ਆਏ ਕਿ ਉਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ ਜਿਹੜੇ ਲੰਗਰਾਂ ਦੇ ਕੋਲ ਖੜੇ ਹੋਣ, ਉੱਥੇ ਜਾ ਕੇ ਸਵਾਲ ਪੁੱਛੋ ਇਤਿਹਾਸ ਬਾਰੇ। ਸੋ ਖੜੇ ਹਾਂ ਅਸੀਂ ਗੁਰਦੁਆਰਾ ਸ਼੍ਰੀ ਵਿਵਾਨਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ।
ਦੱਸ ਦਈਏ ਸੰਗਤਾਂ ਨੂੰ, ਸ੍ਰੀ ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਮਾਤਾ ਗੁਜਰੀ ਜੀ ਨੇ ਵੀ ਸਰੀਰ ਛੱਡ ਦਿੱਤਾ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹਾਂ ਨੂੰ ਸੂਬੇ ਵੱਲੋਂ ਉਹਦੀ ਬੇਅਦਬੀ ਕਰਨ ਦੇ ਲਈ ਸਰੀਰਾਂ ਨੂੰ ਇੱਥੇ ਜੰਗਲ ਦੇ ਵਿੱਚ, ਕਿਉਂਕਿ ਇੱਥੇ ਇੱਕ ਹੰਸਲਾ ਨਦੀ ਉਸ ਸਮੇਂ ਵਹਿੰਦੀ ਸੀ, ਉਸ ਦੇ ਕੰਢੇ ਰੱਖ ਦਿੱਤਾ ਗਿਆ ਸੀ, ਸੁੱਟ ਦਿੱਤਾ ਗਿਆ ਸੀ ਤਾਂ ਕਿ ਜੋ ਜੰਗਲੀ ਜਾਨਵਰ ਨੇ ਬੇਅਦਬੀ ਕਰਨ, ਤੇ ਇੱਕ ਬੱਬਰ ਸ਼ੇਰ ਨੇ ਉਹਨਾਂ ਦੇ ਸਰੀਰਾਂ ਦੀ 48 ਘੰਟੇ ਤੱਕ ਰਾਖੀ ਕੀਤੀ ਸੀ। ਸੋ ਉਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਖੜ੍ਹੇ ਹਾਂ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਖੜ੍ਹੇ ਹਾਂ ਤੇ ਜਿੱਥੇ ਲੰਗਰ ਵੀ ਬਹੁਤ ਲੱਗੇ ਹੋਏ ਨੇ ਤੇ ਸੰਗਤਾਂ ਨੂੰ ਪੁੱਛਦੇ ਹਾਂ ਕਿ ਸੰਗਤ ਕੀ ਕਹਿੰਦੇ ਨੇ। ਕੀ ਹੋਇਆ ਜੀ?
ਉਧਰੋਂ ਬਾਬਾ ਜੀ ਐ ਆਉਣ ਲੱਗ ਰਿਹਾ, ਬਾਬਾ ਕਹਿੰਦਾ ਉਰੇ ਨਾ ਖੜੋ, ਮੈਂ ਜੀ ਇੱਧਰ ਜਾਣ ਲੱਗ ਰਿਹਾ, ਮੈਂ ਤਾਂ ਸਾਈਡ ਤੇ।
ਬਾਬਾ ਜੀ, ਪਤਾ ਹੈ ਤੁਹਾਨੂੰ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਜੀ?
ਇਤਿਹਾਸ ਜੀ ਆਪਣਾ ਸ਼ਹੀਦੀ ਜੋੜ ਮੇਲਾ ਜੀ ਉਰੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੇ। ਹਾਂ ਜੀ, ਜੋੜ
ਮੇਲਾ ਨਹੀਂ ਮੇਲ। ਚਲੋ ਕੋਈ ਨਹੀਂ, ਫਲੋ ਚ ਕਹਿ ਹੋ ਜਾਂਦਾ
ਕੀ ਚੀਜ਼?
ਬਾਬਾ ਕੱਚਾ ਕਰੀ ਜਾਂਦਾ ਹੈਗਾ।
ਤੇ ਕੀ ਇਹ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਵੀਰੇ ਇੱਥੇ?
ਫਤਿਹ ਸਿੰਘ ਇੱਕ ਜੋਰਾਵਰ ਸਿੰਘ।
ਜੋਰਾਵਰ ਸਿੰਘ।
ਹਾਂ, ਵੱਡੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਛੋਟੇ ਸਾਹਿਬਜ਼ਾਦਾ ਬਾਬਾ
ਛੋਟੇ, ਹਾਂ। ਇੱਕ 5 ਸਾਲ ਦਾ ਜੀ ਬਾਬਾ, ਇੱਕ 9 ਸਾਲ ਦਾ ਜੀ।
ਹਾਂ, ਇੱਕ 6.75 ਸਾਲ ਦੇ ਸੀਗੇ।
6.75 ਸਾਲ ਸੀ।
1698 ਦਾ ਜਨਮ ਸੀਗਾ ਉਹਨਾਂ ਦਾ ਤੇ 1704 ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। 6.75 ਸਾਲ ਉਮਰ ਬਣਦੀ ਆ।
ਅੱਛਾ ਜੀ।
ਧੰਨਵਾਦ ਜੀ। ਕੀ ਨਾਮ ਦੱਸ ਦਿਓ?
ਮੇਰਾ ਮਨਪ੍ਰੀਤ ਸਿੰਘ ਜੀ।
ਠੀਕ ਹੈ, ਤੁਹਾਡੇ ਜੀ?
ਮੇਰਾ ਨਾਮ ਲਾਡੀ ਸਿੰਘ ਜੀ।
ਲਾਡੀ, ਇੱਥੋਂ ਹੀ ਆ?
ਨਾ ਨਾ ਜੀ, ਸੰਗਰੂਰ ਡਿਸਟ੍ਰਿਕਟ ਚੋਂ, ਬੱਲਰਾ ਪਿੰਡ ਆ।
ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਤਿਹਾਸ ਪਤਾ ਜੀ ਸ੍ਰੀ ਫਤਿਹਗੜ੍ਹ ਸਾਹਿਬ ਦਾ ਤੁਹਾਨੂੰ? ਤੁਹਾਨੂੰ ਪਤਾ ਜੀ?
ਹਾਂਜੀ।
ਕੀ ਹੋਇਆ ਸੀ?
ਸਾਹਿਬਜ਼ਾਦੇ ਸ਼ਹੀਦ ਹੋਏ ਕਰੇ ਸੀ।
ਧੰਨਵਾਦ ਜੀ। ਇਤਿਹਾਸ ਬਾਬਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਕੀ ਹੈ ਜੀ?
ਹਰਮਨ ਸਿੰਘ।
ਇਤਿਹਾਸ ਪਤਾ ਸ੍ਰੀ ਫਤਿਹਗੜ੍ਹ ਸਾਹਿਬ ਦਾ?
ਹਾਂਜੀ।
ਕੀ ਹੋਇਆ ਸੀ?
ਤੇ ਸ਼ਹੀਦ ਪਾ ਗਏ ਸੀਗੇ।
ਕੌਣ ਜੀ?
ਇਹ ਕੀ ਨਾਮ? ਜੋਰਾਵਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ।
ਕੌਣ ਸੀ ਉਹ?
ਗੁਰੂ ਗੋਬਿੰਦ ਸਿੰਘ ਲਾਲ ਸੀਗੇ।
ਹਾਂ, ਛੋਟੇ ਸਾਹਿਬਜ਼ਾਦੇ ਸੀ। ਤੇ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਉਹ ਚਮਕੌਰ।
ਹਾਂ, ਧੰਨਵਾਦ ਜੀ ਬਹੁਤ ਬਹੁਤ। ਗੱਲ ਜੀ, ਕੀ ਨਾਮ ਹੈ ਜੀ?
ਰਜਿੰਦਰ ਸਿੰਘ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਹਾਂਜੀ।
ਕੀ ਹੋਇਆ ਸੀਗਾ ਜੀ?
ਤੇ
ਨਹੀਂ ਵੀਰੇ, ਹੱਸਣੇ ਵਾਲੀ ਗੱਲ ਨਹੀਂ ਹੋਈ ਇੱਥੇ।
ਪੂਰਾ ਨਹੀਂ ਪਤਾ ਹੈਗਾ ਯਾਰ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ? ਨਾਮ ਕੀ ਹੈ ਜੀ?
ਹਰਸ਼ਪ੍ਰੀਤ ਸਿੰਘ ਜੀ।
ਹਰਸ਼ਪ੍ਰੀਤ ਸਿੰਘ? ਹਰਪ੍ਰੀਤ ਸਿੰਘ, ਹਰਸ਼ਪ੍ਰੀਤ ਸਿੰਘ, ਠੀਕ ਹੈ। ਪੜ੍ਹਦੇ ਹੋ?
ਹਾਂ ਜੀ।
ਕੀ ਹੋਇਆ ਸੀ ਇੱਥੇ ਦਾ ਇਤਿਹਾਸ ਪਤਾ ਹੈ ਸ੍ਰੀ ਫਤਿਹਗੜ੍ਹ ਸਾਹਿਬ ਦਾ?
ਨਾ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਵਾਹਿਗੁਰੂ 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੀ ਹੋਇਆ ਸੀ ਸ੍ਰੀ ਫਤਿਹਗੜ੍ਹ ਸਾਹਿਬ? ਇਤਿਹਾਸ ਪਤਾ ਹੀ ਇਸ ਧਰਤੀ ਦਾ?
ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਨਾ ਜੀ, ਪਤਾ ਨਹੀਂ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਨਹੀਂ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਜੀ?
ਨਹੀਂ।
ਕੀ ਹੋਇਆ ਸੀ ਪਤਾ ਨਹੀਂ ਇੱਥੇ?
ਨਹੀਂ। ਪਿਰਤਪਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਘਾਟ ਵਾਲੀ ਵੀਰੇ।
ਤੇ ਇਤਿਹਾਸ ਪਤਾ ਸ੍ਰੀ ਫਤਿਹਗੜ੍ਹ ਸਾਹਿਬ ਦਾ?
ਹੂੰ।
ਕੀ ਹੋਇਆ ਸੀਗਾ ਜੀ?
ਵੱਡੇ ਜੋਰਾਵਰ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਫਤਿਹ ਸਿੰਘ ਤੇ ਜੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ ਜੀ।
ਹਾਂਜੀ।
ਹਾਂਜੀ।
ਕੀ ਹੋਇਆ ਸੀਗਾ ਜੀ?
ਇੱਥੇ ਇਹਨਾਂ ਨੇ ਮੰਨ ਕੇ ਚਲੋ ਵੀ ਨੀਹਾਂ ਚਿੰਤੇ ਸੀਗਾ ਆਪਣੇ ਜੀ।
ਛੋਟੇ ਸਾਹਿਬਜ਼ਾਦੇ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਕਿ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਚਮਕੌਰ ਸਾਹਿਬ ਜੀ।
ਕਿੰਨਾਂ ਨੇ ਨੀਹਾਂ 'ਚ ਚਿਣੇ ਸੀਗੇ ਛੋਟੇ ਸਾਹਿਬਜ਼ਾਦੇ ਜੀ?
ਆਪਣੇ ਮੁਸਲਮਾਨ ਵਜ਼ੀਰ ਖਾਨ ਵਰਗੇ ਨੇ।
ਨਵਾਬ ਦੇ ਧੰਨਵਾਦ ਜੀ।
ਸਰਹੰਦ ਦੇ, ਹਾਂ, ਨਵਾਬ ਦੇ ਨਾਮ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ?
ਲਵਪ੍ਰੀਤ।
ਜ਼ਿਆਦਾ ਟਾਈਮ ਨਹੀਂ ਰੋਕਦਾ, ਖਾ ਲਿਓ ਫਿਰ। ਮੈਨੂੰ ਐ ਦੱਸ ਦਿਓ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਤੁਹਾਨੂੰ?
ਸ਼ਹੀਦੀ ਜੋੜ ਮੇਲ ਸ਼ਹੀਦੀ
ਹੈ ਜੀ।
ਸ਼ਹੀਦ ਸਿੱਖ ਆਪਣੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ।
ਸ੍ਰੀ ਗੁਰੂ ਗੋਬਿੰਦ ਸਿੰਘ ਤੇ
ਨਹੀਂ, ਸਾਹਿਬਜ਼ਾਦਿਆਂ ਨੂੰ, ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ।
ਠੀਕ, ਨਹੀਂ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਕੀ ਹੋਇਆ ਸੀਗਾ ਜੀ?
ਸ਼ਹੀਦ ਕੀਤਾ ਗਿਆ ਸੀ ਸਰ।
ਕਿੰਨਾਂ ਨੂੰ ਜੀ?
ਸਾਹਿਬਜ਼ਾਦਿਆਂ ਨੂੰ ਜੀ।
ਕਿਹੜੇ ਸਾਹਿਬਜ਼ਾਦਿਆਂ ਨੂੰ?
ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ।
ਨਹੀਂ, ਦੋ ਸਾਹਿਬਜ਼ਾਦੇ ਹੋਏ ਸੀਗੇ ਜੀ ਛੋਟੇ, ਪਤਾ ਨਾਮ ਉਹਨਾਂ ਦੇ?
ਬਾਬਾ ਫਤਿਹ ਸਿੰਘ ਜੀ।
ਹਾਂਜੀ, ਹੋਰ?
ਬਾਬਾ ਜ਼ੋਰਾਵਰ ਸਿੰਘ, ਜੁਝਾਰ ਸਿੰਘ ਜੀ।
ਨਹੀਂ, ਜੁਝਾਰ ਸਿੰਘ ਨਹੀਂ, ਜੁਝਾਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ ਸੀ।
ਜ਼ੋਰਾਵਰ ਸਿੰਘ।
ਤੇ ਸਭ ਤੋਂ ਵੱਡੇ ਸਾਹਿਬਜ਼ਾਦਾ ਜੀ ਕੌਣ ਸੀਗੇ, ਨਾਮ ਪਤਾ ਉਹਨਾਂ ਦਾ ਜੀ?
ਬਾਬਾ ਅਜੀਤ ਸਿੰਘ ਸਾਹਿਬ।
ਹਾਂਜੀ। ਤੇ ਦੁੱਧ ਦੀ ਸੇਵਾ ਕਿਹਨੇ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਨੂੰ?
ਆਪਣਾ ਜੀ। ਉਹ ਕਿਹੜਾ ਸੀ ਯਾਰ? ਮੋਤੀ ਰਾਮ। ਮੋਤੀ ਰਾਮ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਠੀਕ ਗੱਲ ਜੀ। ਕੀ ਨਾਮ ਹੈ ਜੀ?
ਸ਼ਨੀ।
ਠੀਕ ਹੈ। ਇਤਿਹਾਸ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ? ਇੱਧਰ ਆ ਜਾਓ।
16।
ਪਤਾ ਇਤਿਹਾਸ ਜੀ?
ਨਹੀਂ ਵੀਰੇ ਬਾਬਾ, ਉਹਨਾਂ ਨੂੰ ਪੁੱਛ ਲਓ।
ਪਤਾ ਜੀ ਇਤਿਹਾਸ ਸ਼੍ਰੀ ਫਤਿਹਗੜ੍ਹ ਸਾਹਿਬ?
ਹਾਂਜੀ ਪਤਾ ਜੀ।
ਕੀ ਹੋਇਆ ਸੀਗਾ ਜੀ?
ਇੱਥੇ ਛੋਟੇ ਸਾਹਿਬਜ਼ਾਦੇ ਨੂੰ ਲਿਆਂਦਾ ਗਿਆ ਸੀ, ਠੰਡੇ ਬੁਰਜੀ ਰੱਖਿਆ ਗਿਆ ਸੀ।
ਠੀਕ ਹੈ।
ਹਾਂਜੀ।
ਅੱਗੇ ਜੀ?
ਅੱਗੇ ਨਹੀਂ ਮੈਨੂੰ ਪਤਾ ਜੀ।
ਨਹੀਂ, ਹੋਇਆ ਕੀ ਸੀਗਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ?
ਦੱਸ ਭਲਿਆ।
ਆਪਣੇ ਹਾਂਜੀ।
ਰਮਨ। ਰਮਨ।
ਕੀ ਨਾਮ ਹੈ ਜੀ?
ਰਮਨ।
ਅੱਗੇ ਜੀ, ਰਮਨ ਕੌਰ।
ਹਾਂਜੀ।
ਠੀਕ ਹੈ, ਪੂਰਾ ਨਾਮ ਦੱਸਿਆ ਕਰੋ ਭੈਣੇ। ਠੀਕ ਹੈ। ਤੇ ਇੱਥੇ ਕੀ ਹੋਇਆ ਸੀ ਪਤਾ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ?
ਹਾਂਜੀ, ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ।
ਕਿਹੜੇ ਸਾਹਿਬਜ਼ਾਦੇ ਸੀਗੇ ਜੀ ਨਾਮ?
ਜ਼ੋਰਾਵਰ ਸਿੰਘ, ਫਤਿਹ ਸਿੰਘ।
ਧੰਨਵਾਦ ਜੀ ਬਹੁਤ ਬਹੁਤ। ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਪਕੌੜੇ ਖਾ ਰਹੇ ਹੋ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਹੈ, ਕੀ ਹੋਇਆ ਸੀ ਇੱਥੇ?
ਉਹ ਜੀ ਨਹੀਂ ਨਹੀਂ ਪਤਾ ਜੀ।
ਹੈ ਜੀ? ਪਕੌੜੇ ਸਵਾਦ ਨੇ?
ਪਕੌੜੇ ਤਾਂ ਸਵਾਦ ਹੈ।
ਇਤਿਹਾਸ ਵੀ ਪਤਾ ਕਰੋ ਨਾ।
ਪਤਾ ਹੋ ਜਾਏਗਾ ਜੀ।
ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਠੀਕ ਹੈ, ਲੰਗਰ ਛਕ ਕੇ ਆਏ ਹੋ?
ਨਾ, ਇਸ ਤਾਂ ਲੱਡੂ
ਇਤਿਹਾਸ ਪਤਾ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਸਮਨਜੋਤ ਸਿੰਘ ਜੀ।
ਤੁਹਾਡਾ ਜੀ?
ਹਰਬੰਸ ਲਾਲ ਬਾਈ।
ਹੈ ਜੀ?
ਹਰਬੰਸ ਲਾਲ।
ਹਰਬੰਸ ਲਾਲ, ਕਿਹੜੀ ਜਗ੍ਹਾ ਤੋਂ ਤੁਹਾਡਾ ਜੀ?
ਬਾਈ ਜੀ? ਪੰਧੇਰਾਂ ਤੋਂ ਵੀਰੇ।
ਅਰਸ਼ਦੀਪ ਸਿੰਘ ਵੀਰੇ।
ਹੈ ਜੀ?
ਅਰਸ਼ਦੀਪ ਸਿੰਘ, ਅਰਸ਼ਦੀਪ ਸਿੰਘ।
ਹਰਸ਼ਦੀਪ, ਅਰਸ਼ਦੀਪ ਕਾ ਅਰਸ਼ਦੀਪ।
ਅਰਸ਼, ਅਰਸ਼।
ਤੇ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ? ਕੀ ਹੋਇਆ ਸੀਗਾ ਜੀ?
ਛੋਟੇ ਸਾਹਿਬਜ਼ਾਦੇ ਚਿਣਾਏ ਗਏ ਸੀ ਕੰਧ 'ਚ।
ਨੀਹਾਂ ਦੇ ਵਿੱਚ।
ਹਾਂਜੀ।
ਠੀਕ ਹੈ। ਤੇ ਤੁਹਾਨੂੰ ਪਤਾ ਦੁੱਧ ਦੀ ਸੇਵਾ ਕਿਹਨਾਂ ਨੇ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਨੂੰ?
ਹਾਂ ਜੀ, ਭਾਈ ਮੋਤੀ ਰਾਮ ਮਹਾਰਾਜ ਜੀ ਨੇ।
ਹਾਂ, ਮੋਤੀ ਰਾਮ ਮਹਿਰਾ ਜੀ ਨੇ।
ਹਾਂਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਹੀ ਪਿਆਰੇ ਕਿੰਨੇ ਨੇ ਆਪਣੇ ਜੀ?
ਪੰਜ ਪਿਆਰੇ ਨੇ ਜੀ।
ਹਾਂ, ਨਾਮ ਪਤਾ ਉਹਨਾਂ ਦੇ?
ਹਾਂ, ਥੋੜਾ ਉਲਟ ਪੁਲਟ ਹੋ ਸਕਦਾ ਨਾਮ ਉਂਝ ਜ਼ਿਆਦਾ। ਭਾਈ ਧਰਮ ਸਿੰਘ ਜੀ, ਦਇਆ ਸਿੰਘ ਜੀ, ਮੋਹਕਮ ਸਿੰਘ ਜੀ, ਤਿੰਨ ਹੋਰ ਆ। ਉਹ ਥੋੜਾ ਨਾਮ ਜ਼ਿਹਨ ਚ ਤਾਂ ਹੈਗਾ ਗਾ, ਥੋੜਾ ਊਂ ਯਾਦ ਨਹੀਂ ਆ ਰਿਹਾ ਮੈਂ ਇੰਨਾ।
ਚਲੋ ਐਟ ਏ ਟਾਈਮ ਕਈ ਵਾਰ ਨਹੀਂ।
ਹਾਂ, ਥੋੜਾ ਵੈਸੇ ਜ਼ਿਆਦਾ ਇਤਿਹਾਸ ਦਾ ਆਪਾਂ ਸਿੱਖ ਧਰਮ ਜੰਮਿਆ ਯਾਰ, ਇਤਿਹਾਸ ਤਾਂ ਪਤਾ ਹੋਣਾ ਹੀ ਆ।
ਨਹੀਂ, ਅਸੀਂ ਸਾਡਾ ਵੀ ਇਹੀ ਮਕਸਦ ਆ ਵੀ ਇਤਿਹਾਸ ਦੇਖਣ ਵਾਲੇ ਵੀ ਸਿੱਖਣ, ਜਿਨ੍ਹਾਂ ਤੋਂ ਪੁੱਛ ਰਹੇ ਆ ਉਹ ਵੀ ਸਿੱਖਣ।
ਇਹ ਤਾਂ ਹੀ ਬਾਈ।
ਧੰਨਵਾਦ ਜੀ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਕਰਮਦੀਪ ਸਿੰਘ।
ਹੈ ਜੀ?
ਕਰਮਦੀਪ ਸਿੰਘ।
ਤੁਹਾਡਾ ਜੀ?
ਗੁਰਪ੍ਰੀਤ ਸਿੰਘ।
ਠੀਕ ਹੈ। ਕਿ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਪੰਜਵੀਂ।
ਠੀਕ ਹੈ, ਤੁਸੀਂ?
ਸੱਤਵੀਂ।
ਠੀਕ ਹੈ। ਤੇ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ?
ਹਾਂਜੀ ਬਾਬਾ ਜੀ।
ਕੀ ਹੋਇਆ ਸੀਗਾ ਜੀ?
ਇੱਥੇ ਜੀ ਦੋ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਸੂਬੇ ਦੀ ਕਚਹਿਰੀ ਵਿੱਚ ਜਿਵੇਂ ਕਿ ਉਹਨਾਂ ਨੂੰ ਬੰਦੀ ਬਣਾ ਕੇ ਠੰਡੇ ਬੁਰਜ ਤੇ ਰੱਖਿਆ ਸੀ। ਸੂਬੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ ਦੋ ਸਾਹਿਬਜ਼ਾਦਿਆਂ ਨੂੰ।
ਕੀ ਸਜ਼ਾ ਦਿੱਤੀ ਗਈ ਸੀ ਉਹਨਾਂ ਨੂੰ?
ਨੀਹਾਂ 'ਚ ਚਿਣਾਇਆ ਗਿਆ ਸੀ।
ਠੀਕ ਹੈ। ਕੀ ਨਾਮ ਸੀ ਉਹਨਾਂ ਸਾਹਿਬਜ਼ਾਦਿਆਂ ਦਾ?
ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ। ਤੇ ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀਗਾ ਜੀ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਹੈ ਕਿ ਸਜ਼ਾ ਕਿਹਨਾਂ ਨੇ ਦਿੱਤੀ ਸੀ? ਹਾਂਜੀ।
ਬਾਬਾ ਮੁਸਲਮਾਨ ਵਜ਼ੀਰ ਖਾਨ ਨੇ।
ਸੂਬਾ ਸਰਹੰਦ ਨੇ।
ਸੂਬਾ ਸਰਹੰਦ ਨੇ।
ਤੇ ਉਹਨਾਂ ਨੂੰ ਦੁੱਧ ਦੀ ਸੇਵਾ ਕਿਹਨਾਂ ਨੇ ਕੀਤੀ ਸੀ?
ਦੁੱਧ ਦੀ ਸੇਵਾ ਗੰਗੂ ਪਾਪੀ ਜੀ ਨੇ।
ਦੁੱਧ ਦੀ ਸੇਵਾ ਗੰਗੂ ਪਾਪੀ ਨੇ ਕੀਤੀ ਸੀ? ਫਿਰ ਪਾਪੀ ਕਦੋਂ ਕਹਿਣਾ ਉਹਨੂੰ ਜੇ ਦੁੱਧ ਦੀ ਸੇਵਾ ਕੀਤੀ ਆ?
ਗੰਗੂ ਸਿੰਘ।
ਹੈ ਜੀ?
ਗੰਗੂ ਬਾਬਾ ਜੀ।
ਗੰਗੂ ਬਾਬਾ ਜੀ ਨਹੀਂ ਹੈਗੇ, ਗੰਗੂ ਦਾ ਪਾਪੀ ਹੋਈ ਆ। ਕਿਹਨੇ ਕੀਤੀ ਸੀ ਦੁੱਧ ਦੀ ਸੇਵਾ?
ਇਹ ਨਹੀਂ ਪਤਾ।
ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਹਾਂਜੀ।
ਭਾਈ ਮੋਤੀ ਰਾਮ ਮਹਿਰਾ ਜੀ ਨੇ। ਠੀਕ ਹੈ। ਤੇ ਉਹਨਾਂ ਨੂੰ ਦੁੱਧ ਦੀ ਸੇਵਾ ਕਰਨ ਦਾ ਪਤਾ ਕੀ ਮਤਲਬ ਮੁੱਲ ਤਾਰਨਾ ਪਿਆ ਸੀ, ਕੀ ਸਜ਼ਾ ਦਿੱਤੀ ਗਈ ਸੀ?
ਉਹਨਾਂ ਨੂੰ ਜੀ ਐ ਨਹੀਂ ਪਤਾ ਜੀ।
ਉਹਨਾਂ ਦੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿੱਤਾ ਗਿਆ ਸੀ, ਜਿਹਦੇ 'ਚ ਗੰਨੇ ਨਹੀਂ ਰੋਹ ਕੱਢਦੇ, ਜਿਵੇਂ ਰਸ ਕੱਢਦੇ, ਉਵੇਂ ਉਹਨਾਂ ਦੇ ਛੋਟਾ ਜਿਹਾ ਬੱਚਾ ਸੀ ਉਹਨਾਂ ਦਾ, ਉਹਨੂੰ ਵੀ ਤੇ ਸਾਰੇ ਪਰਿਵਾਰ ਨੂੰ ਉਹਦੇ ਵਿੱਚ ਕਰ ਦਿੱਤਾ ਗਿਆ। ਚਲੋ ਖਾ ਲਓ ਪਕੌੜੇ ਹੁਣ।
ਕਿੱਧਰ ਕਰਿਆ ਕਿੱਧਰ ਨਾ।
ਸਤਿ ਸ਼੍ਰੀ ਅਕਾਲ ਜੀ। ਸਿੰਘ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਇੰਨੀ ਕਿਰਪਾਨ ਫੜੀ ਆ ਤੁਸੀਂ, ਭੱਜੀ ਜਾਂਦੇ ਹੋ ਸਾਡੇ ਤੋਂ।
ਨਾ ਨਾ ਜੀ, ਭੱਜਦਾ ਕਾਹਨੂੰ।
ਕੀ ਨਾਮ ਹੈ? ਨਹੀਂ ਤੁਸੀਂ ਸੁਣਿਆ ਨਹੀਂ, ਮੈਂ ਦੇਖ ਲਿਆ
ਗੁਰਜੀਤ।
ਹਾਂਜੀ।
ਸੀ ਉਹਦਾ, ਮੈਂ ਮਜ਼ਾਕ ਕਰਦਾ।
ਕੂਚੂ ਸਿੰਘ ਆ ਜੀ।
ਹੈਂ ਜੀ?
ਕੂਚੂ ਸਿੰਘ ਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਪਪਾਲਾ ਕਲਾਂ ਤੋਂ ਜੀ।
ਇਹ ਕਿੱਥੇ ਗਏ?
ਮਾਨਸਾ ਜੀ।
ਮਾਨਸਾ। ਅੱਛਾ।
ਹਾਂਜੀ।
ਮਾਨਸਾ ਏਰੀਆ ਜੀ, ਭੈਣੀ ਬਾਗੇ ਤੋਂ ਆਏ ਆਂਗੇ।
ਠੀਕ।
ਐਡੀ ਦੂਰ ਟਰੱਕ ਤੇ ਆਏ ਆ, ਹੁਣ ਗੇੜੇ ਦੇਈ ਜਾਂਦੇ ਆਂਗੇ, ਵਧੀਆ ਨਜ਼ਾਰੇ ਲਈ ਜਾਂਦੇ ਆਂਗੇ।
ਮਾਹੌਲ ਇੱਕ ਨੰਬਰ ਚ ਆ ਜੀ।
ਹੋਰ ਦੱਸੋ ਤੁਸੀਂ ਖਾਣਾ ਪੀਣਾ ਜੀ?
ਕੀ ਕਿਹਾ ਸੀ ਮਾਹੌਲ?
ਮਾ ਇੱਕ ਨੰਬਰ ਚ ਆ, ਵਧੀਆ ਜੀ ਮਾਹੌਲ।
ਮਾਹੌਲ ਇੱਕ ਨੰਬਰ ਚੱਲ ਰਿਹਾ ਜੀ ਉਰੇ ਜੀ।
ਹਾਂਜੀ, ਕੁਛ ਖਾਣਾ
ਅੱਛਾ, ਠੀਕ ਹੈ।
ਹਾਂਜੀ
ਤੇ ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ।
ਪੀਣਾ ਜੀ, ਕੋਈ ਸੇਵਾ ਜੀ?
ਹਾਂਜੀ।
ਅਸੀਂ ਸਿਰਫ ਇਹ ਪੁੱਛਣਾ ਤੁਹਾਨੂੰ ਕਿ ਤੁਹਾਨੂੰ ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਹੈ ਜੀ?
ਹਾਂ, ਥੋੜਾ ਬਹੁਤਾ ਪਤਾ ਜੀ, ਵੀ ਬਾਹਲਾ ਡੀਪਲੀ ਨਹੀਂ ਪਤਾਗਾ।
ਹਾਂ, ਨਹੀਂ ਦੱਸ ਦਿਓ ਕਿੰਨਾ ਕੁ ਪਤਾ ਤੁਹਾਨੂੰ।
ਹਾਂਜੀ। ਅੱਛਾ ਜੀ।
ਵੀ ਜਿਹੜਾ ਉਹ ਆ ਜੀ ਠੰਡਾ ਬੁਰਜ ਆ ਜੀ, ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ, ਹਾਂ, ਮਾਤਾ ਗੁਜਰੀ ਨੂੰ ਉੱਥੇ ਬਿਠਾਇਆ ਸੀ ਠੰਡ 'ਚ, ਕੈਦ ਕੀਤਾ ਸੀਗਾ।
ਮਾਤਾ ਗੁਜਰੀ ਨੂੰ ਕੈਦ ਕੀਤਾ ਸੀ।
ਫਿਰ ਉਹਨਾਂ ਨੂੰ ਉੱਧਰ ਲਿਜਾ ਕੇ ਵੀ
ਆਪਾਂ ਮਾੜਾ ਸਾਈਡ ਤੇ ਨਾ ਹੋ ਜਾਈਏ ਜੀ।
ਤੇ ਕਚਹਿਰੀ 'ਚ ਲੈ ਕੇ ਜਾਂਦੇ ਸੀ ਉਹਨਾਂ ਨੂੰ।
ਕਚਹਿਰੀ 'ਚ ਲੈ ਕੇ ਜਾਂਦੇ ਸੀਗੇ।
ਠੀਕ ਹੈ।
ਇਹ ਤੋਂ ਬਾਅਦ ਛੋਟੇ
ਉਰਾ ਹੋ ਜਾ ਮਾੜਾ ਜਿਹਾ ਓਏ, ਤਾਂ ਲੰਘਣ ਨੂੰ ਥੋੜਾ ਬੋਲੀਆਂ ਨਾ ਗਲਤੀ ਦੇ ਇੰਟਰਵਿਊ ਪਰ
ਥੋੜਾ ਜਿਹਾ ਮਾੜਾ ਨਾਲ ਬੋਲ ਪਾ।
ਹਾਂਜੀ, ਅੱਗੇ ਫੇਰ ਕੀ ਹੋਇਆ ਸੀਗਾ?
ਕਚਹਿਰੀ 'ਚ ਲੈ ਕੇ ਗਏ ਸੀ ਜੀ,
ਹਾਂ
ਆਲਰੇਡੀ
ਉੱਥੇ ਉਹਨਾਂ ਨੂੰ ਕਹਿੰਦੇ ਸੀ ਸਿਰ ਝੁਕਾਓ, ਉਹ ਕਹਿੰਦੇ ਅਸੀਂ ਝੁਕਾਉਂਦੇ ਨੀਗੇ।
ਹਾਂ,
ਬਾਅਦ ਚੋਂ ਗੱਲ
ਇੱਧਰ
ਕੀ ਨੂੰ ਮਨਾਈ ਸੀ ਧਰਮ ਆਪ ਵੀ ਬਦਲੋ ਆਪਣਾ।
ਹਾਂਜੀ ਹਾਂਜੀ, ਧਰਮ ਬਦਲੋ, ਕਹਿੰਦੇ ਅਸੀਂ ਆਪਦਾ ਧਰਮ ਨਹੀਂ ਬਦਲਦੇ।
ਹਾਂ,
ਇਹ ਤੋਂ ਬਾਅਦ ਉਹਨਾਂ ਨੂੰ ਵੀ ਫਿਰ ਨੀਹਾਂ 'ਚ ਚਿਣ ਦਿੱਤਾ ਗਿਆ।
ਨੀਹਾਂ 'ਚ ਚਿਣ
ਫਿਰ ਵਿਚਾਲੇ ਆ ਕੇ ਉਹਨਾਂ ਦੇ ਜਿਹੜੇ ਆਹ ਹੁੰਦੇ ਨੇਗੇ ਵੀ ਗੋਡੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨੇ ਮੁਗਲਾਂ ਨੇ ਤੇਸੀ ਨਾਲ ਵੱਢ ਕੇ, ਇਹ ਤੋਂ ਬਾਅਦ ਐਸਾ ਤੂਫਾਨ ਆਇਆ ਕਿ ਉਹ ਕੰਧਾਂ ਡਿੱਗ ਗਈਆਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਡੈਥ ਹੋ ਗਈ, ਸ਼ਹੀਦੀ ਹੋ ਗਈ।
ਗੋਡੇ ਕੰਧ ਸਿੱਧੀ ਕੀਤੀ, ਸ਼ਹੀਦੀ ਹੋਈ। ਠੀਕ। ਤੇ ਤੁਹਾਨੂੰ ਇਹ ਪਤਾ ਕਿ ਅੱਜ 26 ਦਸੰਬਰ ਅੱਜ ਹੈ ਨਾ?
ਹਾਂਜੀ।
26 ਦਸੰਬਰ ਦੇ ਦਿਨ, ਜਾਣੀ ਕਿ ਦੇਸੀ ਮਹੀਨਿਆਂ ਦੀ ਤਰੀਕ ਦੇ ਹਿਸਾਬ ਨਾਲ ਵੀ 26 ਦਸੰਬਰ ਨੂੰ ਕੀ ਸੀਗਾ?
26 ਦਸੰਬਰ ਨੂੰ ਨਹੀਂ ਪਤਾ ਜੀ, ਇੰਨਾ ਡੀਪਲੀ ਨਹੀਂ ਪਤਾ, ਵੀ ਥੋੜਾ ਬਹੁਤਾ ਪਤਾ ਹੈਗਾ ਜੀ।
ਅੱਜ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਆਖਰੀ ਉਹ ਰਾਤ ਸੀ,
ਸਮਾਂ ਸੀ, ਆਖਰੀ ਆਖਰੀ ਰਾਤ ਸੀ।
ਆਖਰੀ ਕਚਹਿਰੀ ਲੱਗੀ ਸੀ, ਆਖਰੀ ਮੇਲ ਸੀ।
ਆਖਰੀ ਮੇਲ ਸੀਗਾ। ਅੱਜ ਦੀ ਰਾਤ ਇਕੱਠੇ ਆਖਰੀ ਵਾਰ ਸੁੱਤੇ ਸੀਗੇ।
ਹਾਂ, ਕੱਲ੍ਹ
ਹਾਂਜੀ।
ਠੀਕ ਹੈ, ਚੱਲਦੇ ਦਿਨ ਸ਼ਹੀਦੀ ਹੋ ਗਈ ਸੀ ਉਹਨਾਂ ਦੀ।
ਵਾਲੇ ਦਿਨ ਸ਼ਹੀਦ ਹੋ ਗਏ ਸੀਗੇ। ਕੱਲ੍ਹ ਵਾਲੇ ਦਿਨ
ਤੇ ਉਧਰ ਇਹਦਾ ਆਪਣੇ ਮੋਤੀ ਰਾਮ ਮਹਿਰਾ ਗਾ, ਉਹਨਾਂ ਨੇ ਦੁੱਧ ਦੁੱਧ ਦੀ ਸੇਵਾ ਕੀਤੀ ਸੀ ਗੁਰੂਆਂ
ਹਾਂਜੀ, ਉਹਨਾਂ ਨੇ ਦੁੱਧ ਦੀ ਸੇਵਾ ਕੀਤੀ।
ਉਹਨਾਂ ਨੇ ਆਪਦਾ ਸਾਰਾ ਵਿਚਾਰਿਆਂ ਸਾਰਾ ਕੁਝ ਲਾ ਕੇ ਦੁੱਧ ਦੀ ਸੇਵਾ ਕੀਤੀ ਸੀ ਜੀ।
ਲਈ।
ਹਾਂ, ਤੇ ਉਹਨਾਂ ਨੂੰ ਸਜ਼ਾ ਵੀ ਬਹੁਤ ਵੱਡੀ ਮਿਲੀ ਸੀ।
ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਰਾਹੀਂ ਪੀੜਤਾ ਸੀ ਜੀ।
ਉਹਨਾਂ ਦੇ ਸਾਰੇ ਪਰਿਵਾਰ ਨੂੰ ਉਹ ਚੱਕੀ 'ਚ ਪੀੜਤਾ ਸੀਗਾ, ਵਿੱਚ ਹੀ ਛੋਟੇ ਬੱਚਿਆਂ ਨੂੰ, ਵਿੱਚ ਉਹਨਾਂ ਦੀ ਧਰਮ ਪਤਨੀ, ਛੋਟਾ ਜਿਹਾ ਬੱਚਾ ਸੀ, ਉਹਨੇ ਚੱਕੀ ਵਿੱਚ ਸਾਰੇ ਪਰਿਵਾਰ ਨੂੰ ਪੀੜਤਾ ਵੀ ਤੁਸੀਂ ਕਿਉਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ।
ਛੋਟਾ ਜਿਹਾ ਬੱਚਾ ਸੀ ਉਹਨਾਂ ਦਾ। ਤੇ ਤੁਸੀਂ ਇਹ ਸਭ ਤੋਂ ਮਹਿੰਗੀ ਜ਼ਮੀਨ ਦੀ ਗੱਲ ਕੀਤੀ ਹੈ, ਤੁਹਾਨੂੰ ਪਤਾ ਉਹ ਮਹਿੰਗੀ ਜ਼ਮੀਨ ਕਿਹਨੇ ਖਰੀਦੀ ਸੀ ਉਰੇ?
ਟੋਡਰ ਮੱਲ ਨੇ ਜੀ।
ਟੋਡਰ ਮੱਲ ਮਹਿਰਾ ਨਹੀਂ,
ਟੋਡਰਮੱਲ।
ਇਹਨੂੰ ਪਤਾ ਜੀ,
ਟੋਡਰਮੱਲ ਨੇ ਜੀ।
ਟੋਡਰ ਮੱਲ ਨੇ।
ਇਹ ਪੰਜ ਪਿਆਰਿਆਂ ਦੇ ਨਾਮ ਵੀ ਪਤਾ ਜੀ, ਦੱਸੋ ਜੀ।
ਧੰਨਵਾਦ ਜੀ ਬਹੁਤ ਬਹੁਤ।
ਬੋਲੋ ਕੀ ਪੁੱਛਣਾ ਬੋਲੋ, ਕੀ ਪੁੱਛਣਾ?
ਹੈਗਾ ਕਿਸੇ ਕੋਲੇ?
ਪੰਜ ਪਿਆਰਿਆਂ ਦੇ ਨਾਮ।
ਪੰਜ ਪਿਆਰਿਆਂ ਦਾ ਨਾਮ ਜੀ, ਪਹਿਲਾ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ। ਇਹ ਪੰਜ ਪਿਆਰਿਆਂ ਦੇ ਨਾਂ ਨੇ ਜੀ।
ਮਾੜਾ ਕੱਢ ਲਓ ਨਾ।
ਹਾਂਜੀ, ਚਾਰ ਸਾਹਿਬਜ਼ਾਦਿਆਂ ਦੇ ਭਾਈ ਅਜੀਤ ਸਿੰਘ ਜੀ, ਭਾਈ ਜੁਝਾਰ ਸਿੰਘ।
Unlimited Gyan। ਤੇ ਦਸੇ ਗੁਰੂਆਂ ਦੇ ਨਾਮ ਪਤਾ ਤੁਹਾਨੂੰ?
ਹਾਂ ਬਾਬਾ, ਦਸੇ ਗੁਰੂਆਂ ਦੇ ਨਾਂ ਨਹੀਂ ਪਤਾ ਜੀ, ਪੰਜ ਤੱਕ ਪਤਾ ਜੀ, ਮਤਲਬ ਕਿ ਪੰਜ ਪਿਆਰਿਆਂ ਦੇ ਨਾਂ ਪਤਾ ਜੀ।
ਚਲੋ ਉਹ ਪੜ੍ਹਿਓ ਜ਼ਰੂਰ, ਜਿਹੜੇ ਬਹੁਤ ਪਤਾ ਤੁਹਾਨੂੰ ਫਿਰ ਵੀ ਬਹੁਤ ਵਧੀਆ ਇਤਿਹਾਸ ਜਾਣਦੇ ਹੋ ਤੁਸੀਂ।
ਨਾ ਪੜਾਂਗੇ। ਹਾਂਜੀ, ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ
ਹਾਂਜੀ।
ਮੈਂ ਕੁਝ ਕਹਿਣਾ ਚਾਹੁੰਦਾ ਸੀ ਵੀ ਇਹ ਜਿਹੜੀ ਆਪਣਾ ਸਭਾ ਇੱਥੇ ਭਰਦੀ ਹੈ ਨਾ, ਇਹਨੂੰ ਮੇਲਾ ਨਹੀਂ ਕਹਿਣਾ ਚਾਹੀਦਾ, ਸ਼ਹੀਦੀ ਜੋੜ ਮੇਲਾ ਹੈ।
ਹਾਂਜੀ। ਹਾਂ, ਜੋੜ ਮੇਲ ਕਹਿ ਸਕਦੇ ਆ ਵੀ ਇਕੱਠ ਹੁੰਦਾ।
ਹਾਂ, ਮੇਲ ਕਹਿ ਸਕਦੇ। ਇਹਦੇ ਵਿੱਚ ਜਿਹੜੇ ਲੰਗਰ ਲੱਗੇ ਨੇ, ਮੈਂ ਉਹਨਾਂ ਦੇ ਬਰਖਲਾਫ ਹਾਂ ਜਿਹੜੇ ਪਕੌੜਿਆਂ ਦੇ ਲੰਗਰ ਲਾਉਂਦੇ ਨੇ, ਵੀ ਸਾਦਾ ਲੰਗਰ ਲਾਉਣਾ ਚਾਹੀਦਾ ਹੈ।
ਅਸੀਂ ਇਹ ਲੰਗਰਾਂ ਦੀ ਕਵਰੇਜ ਕਰ ਰਹੇ ਹਾਂ ਵੀ ਜਿਹੜੇ ਲੰਗਰ ਛਕ ਰਹੇ ਨੇ।
ਹਾਂ, ਸਾਦਾ।
ਹੁਣ ਪਿੱਛੇ ਜੀ ਇੱਕ ਮਿੰਟ ਤੁਹਾਨੂੰ ਰੋਕਦਾ, ਮਾਫੀ ਚਾਹੁੰਦਾ। ਪਿੱਛੇ ਸੈਂਡਵਿਚ ਦਾ ਲੰਗਰ ਸੀਗਾ, ਉੱਥੇ ਜਿੰਨੇ ਬੰਦਿਆਂ ਨੂੰ ਪੁੱਛਿਆ ਕਿਸੇ ਨੂੰ ਨਹੀਂ ਪਤਾ ਸੀਗਾ ਇਤਿਹਾਸ ਕੀ ਆ।
ਹਾਂਜੀ ਹਾਂਜੀ ਹਾਂ।
ਹਾਂਜੀ ਦੱਸੋ।
ਤੇ ਇਹ ਗੱਲ ਪਤਾ ਕੀ ਹੈ ਵੀ ਮਤਲਬ ਇਹ ਸ਼ੋਕ ਦਾ ਹੈ ਸਾਰਾ, ਮਤਲਬ ਜਿਵੇਂ ਆਪਾਂ ਦੇਖੋ, ਜੇ ਆਪਣਾ ਕੋਈ ਜਵਾਨ ਬੱਚਾ ਮਰ ਜੇ, ਆਪਾਂ ਨੂੰ ਤਾਂ ਪਾਣੀ ਨਹੀਂ ਲੰਘਦਾ, ਇੱਥੇ ਪਕੌੜੇ ਯਾਰ ਬ੍ਰੈਡ ਖਾ ਰਿਹਾ। ਮਤਲਬ ਉਹ ਛੋਟੇ ਛੋਟੇ ਬੱਚਿਆਂ ਨੂੰ ਯਾਦ ਕਰਕੇ ਬੰਦੇ ਨੂੰ ਜਦੋਂ ਇੱਕ ਪੋਹ ਚੜ੍ਹ ਜਾਂਦੀ ਹੈ, ਥੱਲੇ ਸੌਣਾ ਚਾਹੀਦਾ ਪੂਰਾ ਮਹੀਨਾ ਇੱਕ।
ਪਹਿਲੇ ਬਜ਼ੁਰਗ ਸੌਂਦੇ ਸੀ
ਜਦੋਂ ਤੁਸੀਂ ਥੱਲੇ, ਹਾਂਜੀ, ਜਦੋਂ ਤੁਸੀਂ ਥੱਲੇ ਸੌਂਗੇ ਨਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਯਾਦ ਤੁਹਾਨੂੰ ਜਦੇ ਆ ਜਾਏਗੀ। ਇੰਨੀਆਂ ਗੱਲਾਂ ਮੈਂ ਕਹਿ ਕੇ ਖਿਮਾ ਦਾ ਜਾਚਕ।
ਤੇ ਉਰੇ ਹੁਣ ਪ੍ਰਵਾਸੀ ਵੀ ਆਪਣੇ ਜਿਵੇਂ ਆ ਗਏ, ਉਹ ਵੀ ਇੱਥੇ ਘੁੰਮ ਰਹੇ ਨੇ ਤੇ ਦੇਖ ਕੇ ਮਤਲਬ ਉਹ ਸੋਚਦੇ ਹੋਣਗੇ ਵੀ ਸੱਚੀ ਇਹਨਾਂ ਦੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਵੀ ਇਹ ਤਾਂ ਏਦਾਂ ਖੁਸ਼ੀਆਂ ਮਨਾ ਰਹੇ ਨੇ, ਪਕੌੜੇ ਵੰਡ ਰਹੇ ਨੇ, ਹਨਾ।
ਹਾਂਜੀ ਹਾਂ, ਉਹੀ ਤਾਂ ਗੱਲ ਹੈ ਜੀ। ਇਹੀ ਕਈਆਂ ਥਾਂ ਦੇਖੋ ਜੀ, ਮੈਂ ਜਿੱਦਣ ਦਾ ਪੋਹ ਚੜ੍ਹਿਆ, ਸਾਡੇ ਘਰ ਕਢਾਈ ਨਹੀਂ ਤਰੀ ਗਈ।
ਦੁੱਧ ਕੌਫੀਆਂ ਦੇ 14-14 ਤਰ੍ਹਾਂ ਦੀ ਆਈਸਕ੍ਰੀਮ ਲੱਗੀ ਹੋਈ ਆ।
ਅਸੀਂ ਪਕੌੜਿਆਂ ਦੇ ਲੰਗਰ ਲੱਗੇ ਵੇਖੇ ਨੇ ਪਰ ਛਕੇ ਨਹੀਂ।
ਬਹੁਤ
ਮਤਲਬ ਇਹ ਮਨ ਦੇ ਵਿੱਚ ਅੰਸ਼ ਹੈ ਵੀ ਅਸੀਂ ਉਹਨਾਂ ਦੇ ਸੋਗ ਤੇ ਆਉਂਦੇ ਹਾਂ, ਮੇਲਾ ਨਹੀਂ ਹੈਗਾ, ਪਰ ਲੋਕਾਂ ਨੇ ਮੇਲਾ ਬਣਾ ਕੇ ਰੱਖਤਾ ਆ। ਹੁਣ ਇੱਥੇ ਨਿਹੰਗ ਸਿੰਘ ਲੋਕਾਂ ਦੀਆਂ ਕੰਨਾਂ 'ਚੋਂ ਮੁੰਦਰਾ ਲਾ ਰਹੇ ਸੀ, ਬਹੁਤ ਵਧੀਆ ਗੱਲ ਹੈ ਵੀ ਕੰਨਾਂ 'ਚ ਮੁੰਦਰਾ, ਜਿਹੜਾ ਸਰਦਾਰ ਆ ਉਹਦਾ ਕੀ ਮਤਲਬ ਕੰਨਾਂ 'ਚ ਮੁੰਦਰਾ ਪਾਉਣ? ਮਤਲਬ ਜਿਹੜੇ ਸਹਿਜਧਾਰੀ ਸਿੱਖ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਨਾ ਵੀ ਅੰਮ੍ਰਿਤ ਛਕ ਕੇ ਸਿੰਘ ਸਜੋ, ਅੱਗੇ ਜਿਹੜਾ ਸਮਾਂ ਉਹ ਬੜਾ ਮਾੜਾ ਆਉਣ ਵਾਲਾ।
ਬਹੁਤ ਮਾੜਾ।
ਹਾਂ, ਚੰਗਾ ਜੀ, ਵਾਹਿਗੁਰੂ ਖਾਲਸਾ।
ਸਹੀ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ? ਨਾਮ ਤੁਹਾਡਾ ਕੀ ਨਾਮ ਹੈ ਜੀ?
ਜਸਪ੍ਰੀਤ ਹੈ ਜੀ। ਹਾਂਜੀ ਹਾਂਜੀ।
ਜਸਪ੍ਰੀਤ ਸਿੰਘ। ਕਿੱਥੋਂ ਮਤਲਬ ਆਏ ਹੋ?
ਅਨੰਦਪੁਰ ਸਾਹਿਬ ਤੋਂ ਆਏ ਜੀ।
ਅਨੰਦਪੁਰ ਸਾਹਿਬ ਤੋਂ।
ਹਾਂਜੀ
ਬਹੁਤ ਕਿਸਮਤ ਵਾਲੇ ਤੁਸੀਂ ਤਾਂ ਫਿਰ, ਹਨਾ।
ਹਾਂਜੀ।
ਠੀਕ ਹੈ, ਖਾਲਸੇ ਦੀ ਜਨਮ ਭੂਮੀ ਤੋਂ ਆਏ ਹੋ।
ਹਾਂਜੀ ਹਾਂਜੀ।
ਠੀਕ। ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਪਤਾ ਤੁਹਾਨੂੰ ਜੀ?
ਨਹੀਂ ਜੀ, ਫਸਟ ਟਾਈਮ ਆਇਆ ਜੀ। ਹਾਂ ਹਾਂਜੀ।
ਅੱਛਾ, ਫਸਟ ਟਾਈਮ ਆਏ। ਉਹ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ?
ਨਹੀਂ, ਉੱਧਰ ਤਾਂ ਹਿੰਦੂ ਨਾਲ ਹੈ ਜੀ।
ਅੱਛਾ, ਨਾਲ ਜਸਪ੍ਰੀਤ ਸਿੰਘ ਹੈ ਇਹਨਾਂ ਦਾ ਨਾਮ।
ਹਾਂਜੀ ਹਾਂਜੀ। ਤੁਹਾਨੂੰ ਪਤਾ ਹੀ ਹੈ ਜੀ, punjab 'ਚ ਰਹਿਣ ਵਾਲੇ ਆ, ਐਂ ਹੀ ਚੱਲਦਾ। ਹਾਂਜੀ, ਠੀਕ।
ਧੰਨਵਾਦ ਜੀ ਬਹੁਤ ਬਹੁਤ, ਡਿਸਟਰਬ ਕੀਤਾ, ਮਾਫੀ ਉਹਦੇ ਲਈ।
ਨਹੀਂ ਨਹੀਂ ਨਹੀਂ।
ਸੋ ਸੰਗਤ ਜੀ, ਤੁਹਾਡੇ ਜੋ ਕਮੈਂਟ ਸੀ, ਜੋ ਮੈਸੇਜ ਸੀ, ਉਸ ਦੇ ਹਿਸਾਬ ਦੇ ਨਾਲ ਇੱਕ ਉਪਰਾਲਾ ਕੀਤਾ, ਜੋ ਲੰਗਰਾਂ ਦੇ ਵਿੱਚ ਸੰਗਤ ਮੌਜੂਦ ਸੀ ਉਹਨਾਂ ਦੇ ਨਾਲ ਸਵਾਲ ਕੀਤੇ ਨੇ ਤੇ ਜੋ ਜਵਾਬ ਸਾਹਮਣੇ ਆਏ ਨੇ, ਜੋ ਨਤੀਜਾ ਸਾਹਮਣੇ ਆਇਆ, ਤੁਸੀਂ ਭਲੇ ਭਾਂਤੀ ਜਾਣਦੇ ਹੋ, ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਹੈ। ਸੋ ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਤੇ ਕੌਣ ਤੁਹਾਨੂੰ ਕਸੂਰਵਾਰ ਲੱਗਦਾ ਹੈ? 99% ਜੋ ਵਿਊਅਰਸ ਨੇ, ਜੋ ਵੀਡੀਓਜ਼ ਦੇਖਦੇ ਨੇ, ਉਹ ਇਸ ਗੱਲ ਦੀ ਹਮਾਇਤ ਕਰਦੇ ਨੇ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਤੇ ਕੁਝ 1% ਇਹ ਨੇ ਜਿਹੜੇ ਕਹਿੰਦੇ ਨੇ ਕਿ ਇਹ ਤੁਸੀਂ ਗਲਤ ਕਰਦੇ ਹੋ ਇਸ ਤਰ੍ਹਾਂ ਸਵਾਲ ਪੁੱਛ ਕੇ। ਕਿ ਤੁਹਾਨੂੰ ਲੱਗਦਾ ਹੈ ਕਿ ਹੁਣ ਤੁਸੀਂ ਉਹ ਕੋਈ ਜਵਾਬ ਦਵੋਗੇ ਜਿਹੜੇ ਤੁਸੀਂ ਲੰਗਰਾਂ ਦੇ ਵਿੱਚ ਜਵਾਬ ਸੁਣੇ? ਸੋ ਜਰੂਰ ਕਮੈਂਟ ਕਰਨਾ। ਸੋ ਇਸ ਖਾਸ ਉਪਰਾਲੇ ਦੇ ਵਿੱਚ ਇਹੀ ਤੇ ਜਾਂਦੇ ਜਾਂਦੇ ਇਹ ਜ਼ਰੂਰ ਕਹਾਂਗੇ ਕਿ ਸਾਡੀ ਕਿਸੇ ਨਾਲ ਕੋਈ ਵੈਰ ਵਿਰੋਧਤਾ ਨਹੀਂ ਹੈ। ਸਾਡਾ ਇੱਕ ਜੋ ਮਕਸਦ ਹੈ, ਦਿਲੀ ਰੀਝ ਇਹੀ ਹੈ ਕਿ ਸਾਡੀ ਵੀਡੀਓ ਦੇ ਵਿੱਚ ਜੋ ਦੇਖਦੇ ਨੇ, ਸ਼ਾਇਦ ਇਸ ਵੀਡੀਓ ਦੇ ਰਾਹੀਂ ਕੁਝ ਲੋਕ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਨ ਜਾਂ ਜਿਨ੍ਹਾਂ ਤੋਂ ਸਵਾਲ ਪੁੱਛਦੇ ਆ ਉਹ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਨ, ਅੱਗੇ ਹੋਰ ਸਿੱਖਣ, ਤਾਂ ਉਹ ਸਾਡਾ ਇਹ ਉਪਰਾਲਾ ਸਫਲ ਹੋਵੇਗਾ। ਸੋ ਫਿਲਹਾਲ ਇਹਦੇ ਵਿੱਚ ਤਾਂ ਇੰਨਾ ਹੀ, ਤੇ ਜੇਕਰ ਤੁਹਾਡੇ ਕੋਈ ਸੁਝਾਅ ਹੋਣ ਜਾਂ ਫਿਰ ਕੋਈ ਸਵਾਲ ਹੋਣ ਜਿਹੜੇ ਤੁਸੀਂ ਚਾਹੁੰਦੇ ਹੋ ਅੱਗੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਪੁੱਛੇ ਜਾਣ, ਉਹ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਅੱਗੇ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ, ਸ਼ਹੀਦੀ ਦਿਨ ਚੱਲ ਰਹੇ ਨੇ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।